Amritsar ਤੋਂ ਇੱਕ ਬੇਹੱਦ ਹੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ Amritsar ਵਿਖੇ ਔਨ ਡਿਊਟੀ ਇੰਸਪੈਕਟਰ ਮਨਮੋਹਨ ਸਿੰਘ ਦੀ ਅਚਾਨਕ ਮੌਤ ਹੋ ਗਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਾ ਹੈ। ਤਾਂ ਦੱਸ ਦਈਏ ਕਿ ਅੱਜ Amritsar ਸ਼ਹਿਰ ਦੇ ਚਾਟੀਵਿੰਡ ਗੇਟ ਸ਼ਿਵਪੁਰੀ ਦੇ ਵਿੱਚ ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ। ਇਸ ਮੌਕੇ ਤੇ ਮੌਜੂਦ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਪਰਿਵਾਰ ਦੇ ਨਾਲ ਦੁੱਖ ਵੀ ਸਾਂਝਾ ਕੀਤਾ ਗਿਆ। Amritsar ਵਿਖੇ ਸਬ ਇੰਸਪੈਕਟਰ ਮਨਮੋਹਨ ਸਿੰਘ ਦੀ ਅਚਾਨਕ ਔਨ ਡਿਊਟੀ ਮੌਤ ਹੋ ਗਈ ਹੈ। ਉਹ ਕਾਫੀ ਸਮੇਂ ਤੋਂ ਐਸਐਸਪੀ ਆਰਐਨ ਢੋਕੇ ਦੇ ਨਾਲ ਡਿਊਟੀ ਨਿਭਾ ਰਹੇ ਸਨ। ਇਸ ਸੰਬੰਧੀ ਗੱਲਬਾਤ ਕਰਦਿਆਂ ਮ੍ਰਿਤਕ ਸਬ ਇੰਸਪੈਕਟਰ ਦੇ ਪੁੱਤਰ ਰਣਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਦੀ ਡਿਊਟੀ ਦੌਰਾਨ ਅਚਾਨਕ ਮੌਤ ਹੋਈ ਹੈ, ਜੋ ਪਿਛਲੇ ਬੱਤੀ ਸਾਲਾਂ ਤੋਂ ਮਹਿਕਮੇ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਸੀ।
ਜੋ ਕਿ ਉਹਨਾਂ ਨੇ ਪਿੱਛੇ ਹੀ ਸਬ ਇੰਸਪੈਕਟਰ ਦੀ ਪ੍ਰਮੋਸ਼ਨ ਵੀ ਕੀਤੀ ਸੀਗੀ। ਬੱਤੀ ਸਾਲ ਉਹਨਾਂ ਨੂੰ ਹੋ ਗਏ। ਸ਼੍ਰੀ ਆਰ ਐਨ ਡੋਕੇ ਸਾਹਿਬ ਜੀ ਦੇ ਨਾਲ ਪੱਕਾ ਹੀ, ਉਦੋਂ ਐਸ ਐਸ ਪੀ ਆਪਣਾ ਇੱਥੇ ਸੀਗੇ Amritsar, ਉਦੋਂ ਤੋਂ ਹੀ ਪੱਕੇ ਨਾਲ ਚੱਲਦੇ ਰਹੇ। ਪਰ ਉਹਨਾਂ ਨੇ ਵੀ ਸਾਡੇ ਨਾਲ ਪੂਰਾ ਕੰਪਰੋਮਾਈਜ਼, ਪੂਰਾ ਸਹਿਯੋਗ ਦਿੱਤਾ। ਉਹ ਆਪ ਕੋਈ ਕੰਮ ਸੀਗਾ ਤਾਂ ਨਹੀਂ ਪਹੁੰਚ ਸਕੇ ਭੋਗ 'ਤੇ, ਕਹਿੰਦੇ ਜ਼ਰੂਰ ਪਹੁੰਚਾਂਗੇ। ਬਾਕੀ ਜਿੰਨੇ ਵੀ ਆਫੀਸਰ, ਜਿੰਨੇ ਸੀ ਪੀ ਸਾਹਿਬ, ਬਾਕੀ ਸਾਰੇ ਆਏ, ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਇਹ ਹੇਮਕੁੰਟ
ਔਨ ਡਿਊਟੀ ਗਏ ਸੀਗੇ ਜੀ, ਸਾਹਿਬ ਦੇ ਕੋਈ ਕੰਮ ਸੀਗੇ।
ਤੇ ਔਨ ਡਿਊਟੀ ਉਹਨਾਂ ਨੂੰ ਉੱਥੇ ਜਿਹੜਾ ਅਟੈਕ ਆਇਆ ਗਾ, ਔਨ ਡਿਊਟੀ ਸੀਗੇ?
ਹਾਂਜੀ ਹਾਂਜੀ, ਔਨ ਡਿਊਟੀ ਅਟੈਕ ਆਇਆ ਜੀ ਉਹਨਾਂ ਨੂੰ।
ਅੱਛਾ ਜੀ।
ਹਾਂਜੀ।
ਆਪਣਾ
ਨਹੀਂ ਜੀ, ਪਰਿਵਾਰ ਦਾ ਬਹੁਤ ਵਧੀਆ ਇਹਨਾਂ ਨਾਲ ਸਹਿਯੋਗ ਹੈ ਜੀ। ਸਾਨੂੰ ਆਸ ਹੈ ਜੋ ਕਰਨਗੇ ਸਾਡੇ ਇਸ ਪਰਿਵਾਰ ਵਾਸਤੇ ਬਿਹਤਰੀ ਕਰਨਗੇ। ਅਸੀਂ ਡੋਕੇ ਸਾਹਿਬ ਤੇ ਪੂਰਨ ਪੂਰਨ ਵਿਸ਼ਵਾਸ ਹੈ।
ਇਸੇ ਤਰ੍ਹਾਂ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਸਤਬੀਰ ਸਿੰਘ ਨੇ ਆਖਿਆ ਕਿ ਸਬ ਇੰਸਪੈਕਟਰ ਮਨਮੋਹਨ ਸਿੰਘ ਮਹਿਕਮੇ ਦੇ ਕਿਸੇ ਕੰਮ ਲਈ ਗਏ ਸੀ, ਜਿੱਥੇ ਉਹਨਾਂ ਦੀ ਮੌਤ ਹੋ ਗਈ। ਇਸ ਸੰਬੰਧੀ ਮਾਨਯੋਗ ਡੀਜੀਪੀ ਨੂੰ ਲਿਖ ਕੇ ਚਿੱਠੀ ਭੇਜ ਦਿੱਤੀ ਗਈ ਹੈ। ਉਹਨਾਂ ਦੇ ਹੁਕਮਾਂ ਮੁਤਾਬਕ ਹੀ ਅਗਲੀ ਕਾਰਵਾਈ ਹੋਏਗੀ।
ਇਹ ਇੰਸਪੈਕਟਰ ਮਨਮੋਹਨ ਸਿੰਘ ਸੀ, ਜਿਹੜੇ ਕਿ ਇੱਕ ਆਪਰੇਸ਼ਨਲ ਡਿਊਟੀ ਵਾਸਤੇ ਗਏ ਸੀ। ਉਸ ਉਹਨਾਂ ਨੂੰ ਅਚਾਨਕ ਜਿਹੜਾ ਹੈਗਾ ਅਟੈਕ ਆਇਆ, ਜਿਸ ਨਾਲ ਉਹਨਾਂ ਦੀ ਡੈਥ ਹੋ ਗਈ ਹੈ। ਅੱਜ ਇਸ ਉਹਨਾਂ ਦੇ ਸੰਸਕਾਰ ਦੇ ਮੌਕੇ ਤੇ ਮਾਨਯੋਗ ਸੀ ਪੀ ਸਾਹਿਬ, ਹੋਰ ਵੀ ਸੀਨੀਅਰ ਅਫਸਰ ਸਾਹਿਬਾਨ ਇੱਥੇ ਪਹੁੰਚੇ ਨੇ। ਸੋ ਡਿਪਾਰਟਮੈਂਟ ਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਲਾਸ ਹੋਇਆ ਕਿ ਸਾਡਾ ਇੱਕ ਇੰਸਪੈਕਟਰ ਜਿਹੜਾ ਹੈਗਾ ਚਲਾ ਗਿਆ।
ਸਰ ਉੱਥੇ ਅੱਛਾ, ਆਪਰੇਸ਼ਨ ਡਿਊਟੀ ਸੀ।
ਹਾਂਜੀ, ਆਪਰੇਸ਼ਨ ਡਿਊਟੀ ਸੀ ਇਹਨਾਂ ਦੀ। ਹਾਂਜੀ ਹਾਂਜੀ।
ਅੱਛਾ, ਇਹ ਕਿ ਕਿੱਦਣ ਦਾ ਇਹ ਇਹ ਆਏ, ਇੱਕ ਵਾਪਸੀ ਕਿੱਦਣ ਹੋਈ ਸੀ ਇਹਨਾਂ ਦੀ?
ਇਹਨੇ ਡੈਥ
ਹਾਂ, ਡੈਥ ਜਦੋਂ ਹੋਈ ਆ ਇੱਥੇ ਆ ਕੇ ਹੋਈ ਆ, ਕਿ ਇਹਨਾਂ ਦੀ ਵਾਪਸੀ ਕਿੱਦਣ ਹੋਈ ਸੀ ਉੱਥੋਂ?
ਨਹੀਂ, ਇਹਨਾਂ ਦੀ ਵਾਪਸੀ ਤੇ ਰਾਤ ਹੀ ਹੋਈ ਹੈ, ਬਟ ਇਹਨਾਂ ਦੀ ਜਿਹੜੀ ਡੈਥ ਦੋ ਦਿਨ ਪਹਿਲਾਂ ਹੋ ਗਈ ਸੀ, ਉਹ
ਅੱਛਾ ਜੀ। ਅੱਛਾ, ਦੋ ਦਿਨ ਪਹਿਲਾਂ ਉੱਥੇ ਹੀ ਹੋ ਗਈ ਸੀ।
ਉੱਥੇ ਡੈਥ ਹੋ ਗਈ ਸੀ।
ਸਰ, ਉਹਨੂੰ ਪਰਿਵਾਰ ਨੂੰ ਵਿੱਚੋਂ ਕਿਸੇ ਨੂੰ ਸਰਕਾਰੀ ਨੌਕਰੀ ਮਿਲੇਗੀ ਜੀ ਇਹ ਬਾਰੇ?
ਇਹ ਤਾਂ ਜਿਹੜਾ ਹੈਗਾ ਸਾਡੇ ਵੱਲੋਂ ਜਿਹੜਾ ਹੈਗਾ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜਿਹੜਾ ਹੈਗਾ ਲਿਖ ਕੇ ਭੇਜਿਆ ਜਾਏਗਾ, ਜੋ ਵੀ ਡਿਸਾਈਡ ਕਰਨਾ ਮਾਨਯੋਗ ਡੀ ਜੀ ਪੀ ਸਾਹਿਬ ਕਰ।
ਮ੍ਰਿਤਕ ਸਬ ਇੰਸਪੈਕਟਰ ਮਨਮੋਹਨ ਸਿੰਘ ਦਾ ਅੰਤਿਮ ਸੰਸਕਾਰ Amritsar ਦੇ ਚਾਟੀਵਿੰਡ ਗੇਟ ਸ਼ਿਵਪੁਰੀ ਵਿਖੇ ਪੂਰੇ ਸਰਕਾਰੀ ਸਨਮਾਨਾਂ ਦੇ ਨਾਲ ਕੀਤਾ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨਿਕ ਅਤੇ ਪੁਲਿਸ ਅਧਿਕਾਰੀ ਪੁੱਜੇ ਹੋਏ ਸਨ। ਦੱਸ ਦਈਏ ਕਿ ਮਰਹੂਮ ਸਬ ਇੰਸਪੈਕਟਰ ਮਨਮੋਹਨ ਸਿੰਘ ਆਪਣੇ ਪਿੱਛੇ ਆਪਣੀਆਂ ਦੋ ਧੀਆਂ ਅਤੇ ਇੱਕ ਪੁੱਤਰ ਛੱਡ ਗਏ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਪਰਿਵਾਰ ਨੂੰ ਹਰ ਸੰਭਵ ਸਹਾਇਤਾ ਦਾ ਭਰੋਸਾ ਦਿਵਾਇਆ ਜਾ ਰਿਹਾ ਹੈ। Amritsar ਤੋਂ ਹਿਮਾਂਸ਼ੂ ਸ਼ਰਮਾ, ਹਮਦਰਦ ਟੀਵੀ।